ਜਿਸ ਦੇਸ਼ ਦੇ ਲੋਕ ਮੁਫਤਖੋਰੀ ਦੇ ਵਿੱਚ ਵਿਸ਼ਵਾਸ ਕਰਦੇ ਹੋਣ, ਜਿੱਥੇ ਉਹਨਾਂ ਨੂੰ ਮੁਫਤ ਸਮਾਨ ਚਾਹੀਦਾ ਹੋਵੇ, ਉਸ ਦੇਸ਼ ਦੇ ਲੋਕ ਆਪਣੀ ਤਰੱਕੀ ਦੇ ਵਿੱਚ ਆਪਣੇ ਆਪ ਹੀ ਰੋੜਾ ਬਣ ਜਾਂਦੇ ਨੇ। ਸ਼ਾਇਦ ਇੱਦਾਂ ਦੀ ਕੁਛ ਕਹਾਣੀ ਸਾਡੇ ਦੇਸ਼ ਦੇ ਨਾਲ ਵੀ ਹੋਈ। ਇੱਥੇ ਦੇ ਲੋਕਾਂ ਨੂੰ ਵੀ ਮੁਫਤ ਬਿਜਲੀ, ਮੁਫਤ ਪਾਣੀ, ਮੁਫਤ ਸਫ਼ਰ, ਹਜ਼ਾਰ ਹਜ਼ਾਰ ਰੁਪਈਏ ਜਨਾਨੀਆਂ ਨੂੰ ਇਹੋ ਜਿਹੇ ਲਾਲਚਾਂ ਦੇ ਨਾਲ ਭਰਮਾਇਆ ਗਿਆ। ਮੈਂ ਬੜਾ ਹੈਰਾਨ ਹੁੰਦਾ ਸੀਗਾ, ਇੱਕ ਤੁਰਿਆ ਜਾਂਦਾ, ਇੱਕ ਦਿਨ ਮੈਂ ਦੇਖਿਆ ਇੱਕ ਪੋਸਟਰ 'ਤੇ ਲਿਖਿਆ ਹੋਇਆ ਸੀਗਾ, ਮਹਿਲਾਵਾਂ ਨੂੰ ਮਹਿਲਾ ਭੱਤਾ ਦੋ ਹਜ਼ਾਰ। ਬਈ ਮਹਿਲਾ ਨੂੰ ਦੋ ਹਜ਼ਾਰ ਦਾ ਭੱਤਾ ਕਿਉਂ? ਬੰਦੇ ਕਿੱਧਰ ਜਾਣਗੇ? ਬੰਦਿਆਂ ਨੂੰ ਵੀ ਤਾਂ ਕੋਈ ਭੱਤਾ ਦੇ ਦਿਓ। ਦੂਸਰਾ ਪੋਸਟਰ ਦੇਖਿਆ, ਮਹਿਲਾਵਾਂ ਨੂੰ ਵਧਾਈਆਂ। ਬਈ ਮਹਿਲਾਵਾਂ ਨੂੰ ਇਕੱਲੀਆਂ ਨੂੰ ਵਧਾਈਆਂ ਕਿਉਂ? ਮਹਿਲਾਵਾਂ ਬੇਵਕੂਫ ਨੇ ਜਾਂ ਬਹੁਤ ਜ਼ਿਆਦਾ ਸਮਝਦਾਰ ਨੇ? ਮੰਨ ਲਿਆ ਸਮਝਦਾਰ ਨੇ, ਤਾਂ ਬੰਦੇ ਬੇਵਕੂਫ ਨੇ, ਉਹਨਾਂ ਨੂੰ ਵਧਾਈਆਂ ਨਹੀਂ, ਉਹਨਾਂ ਨੂੰ ਕੋਈ ਭੱਤਾ ਨਹੀਂ। ਜਿਹੜੇ ਦੇਸ਼ ਦੇ ਲੋਕ ਮੁਫਤ ਦੀਆਂ ਚੀਜ਼ਾਂ ਚਾਹੁੰਦੇ ਨੇ, ਉਹ ਗੁਲਾਮ ਬਣ ਕੇ ਰਹਿ ਜਾਂਦੇ ਨੇ। ਖਰੀਦਣ ਵਾਲਾ ਖਰੀਦਣ ਆਇਆ ਤੁਹਾਨੂੰ, ਵਪਾਰੀ ਹੈ, ਉਸਨੇ ਤੁਹਾਡੀਆਂ ਕਮਜ਼ੋਰੀਆਂ ਲੱਭੀਆਂ, ਦਾਅ ਲਾਇਆ, ਚੋਗਾ ਸਿੱਟਿਆ, ਤੁਸੀਂ ਫਸੇ, ਤੁਸੀਂ ਵਿਕੇ, ਉਸ ਦਾ ਮਤਲਬ ਹੱਲ ਹੋ ਗਿਆ। ਹੁਣ ਉਸਨੇ ਕਿੰਨੀ ਕੁ ਤਰੱਕੀ ਦੇਣੀ ਹੈ, ਉਹ ਸਿਰਫ ਉਹ ਹੀ ਜਾਣਦਾ ਹੈ, ਹੋਰ ਕੋਈ ਨਹੀਂ ਜਾਣਦਾ। ਤੁਸੀਂ ਰੌਲਾ ਨਹੀਂ ਪਾ ਸਕਦੇ। ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ। ਇੱਕ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਭੇਡ ਵਾੜਾ ਸੀ, ਜਿੱਥੇ ਤਰ੍ਹਾਂ ਤਰ੍ਹਾਂ ਦੀਆਂ ਭੇਡਾਂ ਰਹਿੰਦੀਆਂ ਸੀ। ਭੇਡਾਂ ਜਾਣਦੇ ਹੋ ਨਾ, ਜਿਨ੍ਹਾਂ ਦਾ ਆਪਣਾ ਕੋਈ ਮਤ ਨਹੀਂ ਹੁੰਦਾ, ਆਪਣਾ ਕੋਈ ਵਿਚਾਰ ਨਹੀਂ ਹੁੰਦਾ। ਉਹ ਭੇਡਾਂ ਵੀ ਸੋਚਿਆ ਕਰਦੀਆਂ ਸੀਗੀਆਂ ਕਿ ਕਿੱਥੇ ਰੋਜ਼ ਜਾਣਾ ਪੈਂਦਾ ਚਰਨ ਵਾਸਤੇ, ਕਦੇ ਧੁੱਪ 'ਚ ਜਾਈਦਾ ਹੈ, ਕਦੇ ਛਾਂ 'ਚ ਜਾਈਦਾ ਹੈ, ਕੋਈ ਇਹੋ ਜਿਹਾ ਜੁਗਾੜ ਹੋ ਜਾਵੇ ਕਿ ਹਰਾ ਹਰਾ ਚਾਰਾ ਇੱਥੇ ਹੀ ਆ ਜਾਵੇ। ਇੱਕ ਦਿਨ ਇੱਕ ਵਪਾਰੀ ਆਇਆ, ਉਸਨੇ ਭੇਡਾਂ ਨੂੰ ਕਿਹਾ ਬਈ ਜਿੱਦਾਂ ਮੈਂ ਕਹੂੰਗਾ ਤੁਸੀਂ ਉੱਦਾਂ ਕਰੋ, ਮੈਂ ਤੁਹਾਨੂੰ ਹਰਾ ਚਾਰਾ ਵੀ ਦਊਂਗਾ, ਨਾਲ ਸਰਦੀਆਂ ਦੇ ਵਿੱਚ ਤੁਹਾਨੂੰ ਠੰਡ ਲੱਗਦੀ ਹੈ, ਤੁਹਾਨੂੰ ਕੰਬਲ ਵੀ ਫਰੀ ਦਿਆ ਕਰੂੰਗਾ। ਭੇਡਾਂ ਮੰਨ ਗਈਆਂ।
ਉਹਨਾਂ ਨੇ ਵਪਾਰੀ ਨੂੰ ਆਪਣਾ ਪੂਰਾ ਸਮਰਥਨ ਦਿੱਤਾ। ਸਮਰਥਨ ਦੇਣ ਤੋਂ ਬਾਅਦ ਉਹਨਾਂ ਦੇ ਵਿੱਚੋਂ ਕੁਛ ਭੇਡਾਂ ਜੋ ਥੋੜ੍ਹੀਆਂ ਜਾਗਰੂਕ ਸੀਗੀਆਂ, ਉਹਨਾਂ ਨੇ ਸਵਾਲ ਚੱਕਿਆ ਬਈ ਜਿਹੜੇ ਕੰਬਲ ਫ੍ਰੀ ਦਊਗਾ, ਉਹਦੇ ਵਾਸਤੇ ਉੱਨ ਕਿੱਥੋਂ ਲੈ ਕੇ ਆਊਗਾ? ਪਰ ਭਲੇ ਦੀ ਗੱਲ ਸੁਣੇ ਕੌਣ? ਕਿਸੇ ਨੂੰ ਭਲੇ ਦੀ ਗੱਲ ਸਮਝ ਨਹੀਂ ਆਇਆ ਕਰਦੀ, ਜਦੋਂ ਅੱਖਾਂ ਦੇ ਉੱਤੇ ਲਾਲਚ ਦੀ ਪੱਟੀ ਬੰਨੀ ਹੋਵੇ, ਮੁਫਤਖੋਰੀ ਮੂਹਰੇ ਦਿਖਦੀ ਹੋਵੇ। ਕਹਾਣੀ ਲਿਖੇ ਜਾਣ ਤੱਕ ਸਾਰੀਆਂ ਭੇਡਾਂ ਚਾਰੇ ਦਾ ਇੰਤਜ਼ਾਰ ਕਰ ਰਹੀਆਂ ਸੀਗੀਆਂ। ਉਹਨੇ ਉਹਨਾਂ ਦੇ ਸਰੀਰਾਂ ਤੋਂ ਉੱਨ ਲਾਹੀ ਜਾ ਚੁੱਕੀ ਸੀ ਤੇ ਉਹ ਆਪਣੇ ਵਾਸਤੇ ਕੰਬਲਾਂ ਦਾ ਇੰਤਜ਼ਾਰ ਕਰ ਰਹੀਆਂ ਸੀਗੀਆਂ। ਮੇਰਾ ਖਿਆਲ ਹੈ ਸਮਝ ਗਏ ਹੋਵੋਗੇ। ਆਖਿਰ ਪੰਜਾਬ ਸਰਕਾਰ ਨੂੰ ਕਮਾਈ ਕਿੰਨੀ ਕੁ ਹੈ? ਕੀ ਯਤਨ ਕਰ ਰਹੀ ਹੈ ਪੰਜਾਬ ਦੀ ਤਰੱਕੀ ਵਾਸਤੇ, ਕਿ ਸਿਰਫ ਮੁਫਤ ਵੰਡਣ ਦਾ ਵਿਚਾਰ ਲੈ ਕੇ ਆਈ ਹੈ? ਵੰਡਣਾ ਸੌਖਾ ਹੈ, ਖਜ਼ਾਨੇ ਤਾਂ ਸਾਰੀਆਂ ਸਰਕਾਰਾਂ ਲੁਟਾਉਂਦੀਆਂ ਆਈਆਂ ਨੇ, ਪਰ ਪੰਜਾਬ ਸਰਕਾਰ ਦਾ ਖਜ਼ਾਨਾ ਭਰੇਗੀ ਕੌਣ? ਕਿ ਭਗਵੰਤ ਮਾਨ ਜੀ ਚੁਟਕਲਾ ਸੁਣਾ ਕੇ ਚਲੇ ਜਾਣਗੇ? ਕਿਉਂਕਿ ਹਜੇ ਤੱਕ ਖਬਰਾਂ ਆਉਂਦੀਆਂ ਨੇ ਕਿ ਦਾਰੂ ਪੀ ਕੇ ਗੁਰਦੁਆਰੇ ਜਾਂਦੇ ਨੇ, ਤੇ ਕਿਤੇ ਦਾਰੂ ਪੀ ਕੇ ਜਿਸ ਦਿਨ ਸਦਨ ਦੇ ਵਿੱਚ ਜਾ ਕੇ ਬੈਠ ਗਏ, ਫਿਰ ਤਾਂ ਕਮਾਲ ਹੀ ਕਰ ਦੇਣਗੇ, ਕਿਉਂਕਿ ਨਸ਼ੇ ਵਿੱਚ ਤਾਂ ਬੰਦਾ ਕੁਝ ਵੀ ਕਰ ਸਕਦਾ ਹੈ ਨਾ। ਤੇ ਕੇਜਰੀਵਾਲ ਜੀ ਤਾਂ ਆਪਣੇ ਵੈਸੇ ਹੀ ਬੱਲੇ ਬੱਲੇ ਨੇ। ਜ਼ਰੂਰੀ ਨਹੀਂ ਕਿ ਤੁਸੀਂ ਸਾਡੇ ਵਿਚਾਰਾਂ ਦੇ ਨਾਲ ਸਹਿਮਤ ਹੋਵੋ। ਸਭ ਦਾ ਭਲਾ। ਤੁਸੀਂ ਸਾਡਾ ਵੀਡੀਓ ਪੂਰਾ ਦੇਖਿਆ, ਇਸ ਦੇ ਲਈ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਵੰਦੇ ਮਾਤਰਮ, ਜੈ ਹਿੰਦ, ਜੈ ਭਾਰਤ।